ਕਾਊਂਟਿੰਗ ਸੈਂਟਰ ਦੇ ਅੰਦਰ ਜਿਵੇਂ ਹੁਣ ਮੈਂ ਪ੍ਰੈਸ ਵਾਲੇ ਵੀਰਾਂ ਨੂੰ ਪੁੱਛ ਰਿਹਾ ਸੀ, ਮੈਂ ਕਿਹਾ ਕੋਈ ਰਿਪੋਰਟ ਪਤਾ ਲੱਗਿਆ, ਕੋਈ ਦੱਸਿਆ ਕੁਛ? ਤੁਸੀਂ ਕਹਿੰਦੇ ਸਾਨੂੰ ਤਾਂ ਅੰਦਰ ਨਹੀਂ ਵੜਨ ਦਿੰਦੇ। ਤੇ ਜੇ ਤੁਹਾਨੂੰ ਨਹੀਂ ਅੰਦਰ ਵੜਨ ਦਿੰਦੇ ਤੇ ਇਹਨਾਂ ਦਾ ਸਰਕਾਰ ਦਾ ਹਾਲਾਤ ਵੇਖੋ। ਦੇਖੋ, ਪ੍ਰੈਸ ਦੀ ਆਜ਼ਾਦੀ ਵੀ ਖੋਈ ਜਾਂਦੇ। ਚਲੋ ਅਸੀਂ ਤਾਂ ਆਪੋਜੀਸ਼ਨ ਵਾਲੇ ਆ, ਸਾਡੇ ਨਾਲ ਤਾਂ ਲੜਾਈ ਹੈਗੀ ਹੈਗੀ ਆ, ਪਰ ਪ੍ਰੈਸ ਦੀ ਆਜ਼ਾਦੀ ਵੀ ਦੇਖੋ ਕਿਵੇਂ ਖੋ ਰਹੇ ਆ, ਕਿਉਂਕਿ ਜਦੋਂ ਵੀ ਇਲੈਕਸ਼ਨ ਹੁੰਦੇ ਆ, ਚਾਹੇ ਐਮਐਲਏ ਦੇ ਹੋਣ, ਚਾਹੇ ਆਪਣਾ ਐਮਪੀ ਦੇ ਹੋਣ, ਤਾਂ ਹਮੇਸ਼ਾ ਇੱਕ ਪ੍ਰੈਸ ਦਾ ਇੱਕ ਰੂਮ ਹੁੰਦਾ ਹੈ, ਪ੍ਰੈਸ ਦੀ ਗੈਲਰੀ ਬਣਦੀ ਆ, ਉੱਥੇ ਹਰ ਰਾਊਂਡ ਤੋਂ ਬਾਅਦ ਰਿਪੋਰਟ ਆਉਂਦੀ ਆ। ਤੇ ਆਹ ਦੇਖੋ, ਮਤਲਬ ਕਿ ਪਹਿਲਾ ਰਾਊਂਡ ਖਤਮ ਹੋ ਗਿਆ ਪਰ ਇਹਨਾਂ ਨੇ ਕੋਈ ਰਿਪੋਰਟ ਨਹੀਂ ਦਿੱਤੀ। ਸਾਡੇ ਹੁਣ ਆਈਡੀ ਕਾਰਡ ਜ਼ਿਲ੍ਹਾ ਪ੍ਰੀਸ਼ਦ ਦੇ, ਇਲੈਕਸ਼ਨ ਏਜੰਟ ਦੇ ਬਣੇ ਹੋਏ ਆ, ਪਰ ਸਾਨੂੰ ਪਹਿਲੇ ਰਾਊਂਡ ਚੋਂ ਬਾਹਰ ਕਰਤਾ, ਕਹਿੰਦੇ ਕਿਉਂਕਿ ਆ ਤੁਹਾਡਾ ਜੀ ਦੂਜੇ ਮਤਲਬ ਕਿ ਦੂਜੇ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਉਹਦੇ ਕਰਨ ਵਾਲਾ, ਉਹਦੇ 'ਚ ਤੁਸੀਂ ਜਾ ਸਕਦੇ ਹੋ, ਇਹਦੇ 'ਚ ਨਹੀਂ ਬੈਠ ਸਕਦੇ। ਮਤਲਬ ਕਿ ਸਰਕਾਰ ਇੰਨੀ ਡਰੀ ਹੋਈ ਆ, ਇੰਨੇ ਬੁਖਲਾਹਟ 'ਚ ਆ। ਅੱਜ ਹਾਲਾਤ ਵੇਖੋ ਤੁਸੀਂ, ਪਹਿਲਾ ਰਾਊਂਡ ਖਤਮ ਹੋ ਗਿਆ, ਹਜੇ ਤੱਕ ਰਿਜ਼ਲਟ ਕਲੀਅਰ ਨਹੀਂ ਕਰ ਰਹੇ। ਕਾਊਂਟਿੰਗ ਸੈਂਟਰ ਦੇ ਅੰਦਰ ਜਿਵੇਂ ਹੁਣ ਮੈਂ ਪ੍ਰੈਸ ਵਾਲੇ ਵੀਰਾਂ ਨੂੰ ਪੁੱਛ ਰਿਹਾ ਸੀ, ਮੈਂ ਕਿਹਾ ਕੋਈ ਰਿਪੋਰਟ ਪਤਾ ਲੱਗਿਆ, ਕੋਈ ਦੱਸਿਆ ਕੁਛ? ਤੁਸੀਂ ਕਹਿੰਦੇ ਸਾਨੂੰ ਤਾਂ ਅੰਦਰ ਨਹੀਂ ਵੜਨ ਦਿੰਦੇ। ਤੇ ਜੇ ਤੁਹਾਨੂੰ ਨਹੀਂ ਅੰਦਰ ਵੜਨ ਦਿੰਦੇ ਤੇ ਇਹਨਾਂ ਦਾ ਸਰਕਾਰ ਦਾ ਹਾਲਾਤ ਵੇਖੋ। ਦੇਖੋ, ਪ੍ਰੈਸ ਦੀ ਆਜ਼ਾਦੀ ਵੀ ਖੋਈ ਜਾਂਦੇ। ਚਲੋ ਅਸੀਂ ਤਾਂ ਆਪੋਜੀਸ਼ਨ ਵਾਲੇ ਆ, ਸਾਡੇ ਨਾਲ ਤਾਂ ਲੜਾਈ ਹੈਗੀ ਹੈਗੀ ਆ, ਪਰ ਪ੍ਰੈਸ ਦੀ ਆਜ਼ਾਦੀ ਵੀ ਦੇਖੋ ਕਿਵੇਂ ਖੋ ਰਹੇ ਆ, ਕਿਉਂਕਿ ਜਦੋਂ ਵੀ ਇਲੈਕਸ਼ਨ ਹੁੰਦੇ ਆ, ਚਾਹੇ ਐਮਐਲਏ ਦੇ ਹੋਣ, ਚਾਹੇ ਆਪਣਾ ਐਮਪੀ ਦੇ ਹੋਣ, ਤਾਂ ਹਮੇਸ਼ਾ ਇੱਕ ਪ੍ਰੈਸ ਦਾ ਇੱਕ ਰੂਮ ਹੁੰਦਾ ਹੈ, ਪ੍ਰੈਸ ਦੀ ਗੈਲਰੀ ਬਣਦੀ ਆ, ਉੱਥੇ ਹਰ ਰਾਊਂਡ ਤੋਂ ਬਾਅਦ ਰਿਪੋਰਟ ਆਉਂਦੀ ਆ। ਤੇ ਆਹ ਦੇਖੋ, ਮਤਲਬ ਕਿ ਪਹਿਲਾ ਰਾਊਂਡ ਖਤਮ ਹੋ ਗਿਆ ਪਰ ਇਹਨਾਂ ਨੇ ਕੋਈ ਰਿਪੋਰਟ ਨਹੀਂ ਦਿੱਤੀ। ਸਾਡੇ ਹੁਣ ਆਈਡੀ ਕਾਰਡ ਜ਼ਿਲ੍ਹਾ ਪ੍ਰੀਸ਼ਦ ਦੇ, ਇਲੈਕਸ਼ਨ ਏਜੰਟ ਦੇ ਬਣੇ ਹੋਏ ਆ, ਪਰ ਸਾਨੂੰ ਪਹਿਲੇ ਰਾਊਂਡ ਚੋਂ ਬਾਹਰ ਕਰਤਾ, ਕਹਿੰਦੇ ਕਿਉਂਕਿ ਆ ਤੁਹਾਡਾ ਜੀ ਦੂਜੇ ਮਤਲਬ ਕਿ ਦੂਜੇ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਉਹਦੇ ਕਰਨ ਵਾਲਾ, ਉਹਦੇ 'ਚ ਤੁਸੀਂ ਜਾ ਸਕਦੇ ਹੋ, ਇਹਦੇ 'ਚ ਨਹੀਂ ਬੈਠ ਸਕਦੇ। ਮਤਲਬ ਕਿ ਸਰਕਾਰ ਇੰਨੀ ਡਰੀ ਹੋਈ ਆ, ਇੰਨੇ ਬੁਖਲਾਹਟ 'ਚ ਆ। ਅੱਜ ਹਾਲਾਤ ਵੇਖੋ ਤੁਸੀਂ, ਪਹਿਲਾ ਰਾਊਂਡ ਖਤਮ ਹੋ ਗਿਆ, ਹਜੇ ਤੱਕ ਰਿਜ਼ਲਟ ਕਲੀਅਰ ਨਹੀਂ ਕਰ ਰਹੇ। ਕਾਊਂਟਿੰਗ ਸੈਂਟਰ ਦੇ ਅੰਦਰ ਜਿਵੇਂ ਹੁਣ ਮੈਂ ਪ੍ਰੈਸ ਵਾਲੇ ਵੀਰਾਂ ਨੂੰ ਪੁੱਛ ਰਿਹਾ ਸੀ, ਮੈਂ ਕਿਹਾ ਕੋਈ ਰਿਪੋਰਟ ਪਤਾ ਲੱਗਿਆ, ਕੋਈ ਦੱਸਿਆ ਕੁਛ? ਤੁਸੀਂ ਕਹਿੰਦੇ ਸਾਨੂੰ ਤਾਂ ਅੰਦਰ ਨਹੀਂ ਵੜਨ ਦਿੰਦੇ। ਤੇ ਜੇ ਤੁਹਾਨੂੰ ਨਹੀਂ ਅੰਦਰ ਵੜਨ ਦਿੰਦੇ ਤੇ ਇਹਨਾਂ ਦਾ ਸਰਕਾਰ ਦਾ ਹਾਲਾਤ ਵੇਖੋ। ਦੇਖੋ, ਪ੍ਰੈਸ ਦੀ ਆਜ਼ਾਦੀ ਵੀ ਖੋਈ ਜਾਂਦੇ। ਚਲੋ ਅਸੀਂ ਤਾਂ ਆਪੋਜੀਸ਼ਨ ਵਾਲੇ ਆ, ਸਾਡੇ ਨਾਲ ਤਾਂ ਲੜਾਈ ਹੈਗੀ ਹੈਗੀ ਆ, ਪਰ ਪ੍ਰੈਸ ਦੀ ਆਜ਼ਾਦੀ ਵੀ ਦੇਖੋ ਕਿਵੇਂ ਖੋ ਰਹੇ ਆ, ਕਿਉਂਕਿ ਜਦੋਂ ਵੀ ਇਲੈਕਸ਼ਨ ਹੁੰਦੇ ਆ, ਚਾਹੇ ਐਮਐਲਏ ਦੇ ਹੋਣ, ਚਾਹੇ ਆਪਣਾ ਐਮਪੀ ਦੇ ਹੋਣ, ਤਾਂ ਹਮੇਸ਼ਾ ਇੱਕ ਪ੍ਰੈਸ ਦਾ ਇੱਕ ਰੂਮ ਹੁੰਦਾ ਹੈ, ਪ੍ਰੈਸ ਦੀ ਗੈਲਰੀ ਬਣਦੀ ਆ, ਉੱਥੇ ਹਰ ਰਾਊਂਡ ਤੋਂ ਬਾਅਦ ਰਿਪੋਰਟ ਆਉਂਦੀ ਆ। ਤੇ ਆਹ ਦੇਖੋ, ਮਤਲਬ ਕਿ ਪਹਿਲਾ ਰਾਊਂਡ ਖਤਮ ਹੋ ਗਿਆ, ਪਰ ਇਹਨਾਂ ਨੇ ਕੋਈ ਰਿਪੋਰਟ ਨਹੀਂ ਦਿੱਤੀ। ਸਾਡੇ ਹੁਣ ਆਈਡੀ ਕਾਰਡ ਜ਼ਿਲ੍ਹਾ ਪ੍ਰੀਸ਼ਦ ਦੇ, ਇਲੈਕਸ਼ਨ ਏਜੰਟ ਦੇ ਬਣੇ ਹੋਏ ਆ, ਪਰ ਸਾਨੂੰ ਪਹਿਲੇ ਰਾਊਂਡ ਚੋਂ ਬਾਹਰ ਕਰਤਾ, ਕਹਿੰਦੇ ਕਿਉਂਕਿ ਆ ਤੁਹਾਡਾ ਜੀ ਦੂਜੇ ਮਤਲਬ ਕਿ ਦੂਜੇ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਉਹਦੇ ਕਰਨ ਵਾਲਾ, ਉਹਦੇ 'ਚ ਤੁਸੀਂ ਜਾ ਸਕਦੇ ਹੋ, ਇਹਦੇ 'ਚ ਨਹੀਂ ਬੈਠ ਸਕਦੇ। ਮਤਲਬ ਕਿ ਸਰਕਾਰ ਇੰਨੀ ਡਰੀ ਹੋਈ ਆ, ਇੰਨੇ ਬੁਖਲਾਹਟ 'ਚ ਆ। ਅੱਜ ਹਾਲਾਤ ਵੇਖੋ ਤੁਸੀਂ, ਪਹਿਲਾ ਰਾਊਂਡ ਖਤਮ ਹੋ ਗਿਆ, ਹਜੇ ਤੱਕ ਰਿਜ਼ਲਟ ਕਲੀਅਰ ਨਹੀਂ ਕਰ ਰਹੇ।